ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਗੁਰਮੁਖ ਪਿਆਰਿਓ ਬਹੁਤ ਵਡਭਾਗੀ ਹਾਂ ਜੋ ਐਸੇ ਘੋਰ ਕਲਯੁਗ ਦੇ ਸਮੇਂ ਵਿੱਚ ਆਪਾਂ ਸਾਰੇ ਕੰਮਾਂ ਕਾਰਾਂ ਨੂੰ ਸੋਚਦੇ ਹੋਏ ਸਾਧ ਸੰਗਤ ਵਿੱਚ ਜੁੜ ਬੈਠੇ ਹਾਂ। ਗੁਰੂ ਪਿਆਰਿਓ, ਬਹੁਤ ਵੱਡੇ ਭਾਗ ਹੋਣ ਤਾਂ ਹੀ ਆਪਾਂ ਸੰਗਤ 'ਚ ਆ ਕੇ ਬੈਠ ਸਕਦੇ ਹਾਂ, ਪਰਮੇਸ਼ਰ ਦਾ ਨਾਮ ਜਪ ਸਕਦੇ ਹਾਂ। ਮਹਾਰਾਜ ਗੁਰਬਾਣੀ 'ਚ ਫਰਮਾਨ ਕਰਦੇ ਹਨ, ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਮਹਾਰਾਜ ਕਹਿੰਦੇ ਵੱਡੇ ਭਾਗ ਹੀ ਹੋਣ ਤਾਂ ਸਾਧ ਸੰਗਤ 'ਚ ਬੈਠ ਕੇ ਗੁਰੂ ਨਾਲ ਮੇਲ ਹੁੰਦਾ ਹੈ ਤੇ ਸਾਡੇ ਕਰੋੜਾਂ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਕਿਉਂਕਿ ਗੁਰਮੁਖ ਪਿਆਰਿਓ, ਅਸੀਂ ਇਸ ਜਨਮ 'ਚ ਨਹੀਂ ਇਸ ਸੰਸਾਰ ਦੇ ਵਿੱਚ ਆਏ। ਜਦੋਂ ਤੋਂ ਸੰਸਾਰ ਬਣਿਆ ਹੈ, ਸ੍ਰਿਸ਼ਟੀ ਸਾਜੀ ਹੈ, ਗੁਰਮੁਖ ਪਿਆਰਿਓ, ਅਸੀਂ ਜਨਮ ਦਰ ਜਨਮ ਇਸ ਸੰਸਾਰ ਵਿੱਚ ਘੁੰਮ ਰਹੇ ਹਾਂ। ਬਾਰ-ਬਾਰ ਅਸੀਂ ਜਨਮਾਂ 'ਚ ਆ ਰਹੇ ਹਾਂ, ਜੂਨਾਂ 'ਚ ਆ ਰਹੇ ਹਾਂ। ਸੋ ਮਹਾਰਾਜ ਬਾਣੀ 'ਚ ਵੀ ਫਰਮਾਨ ਕਰਦੇ ਹਨ, ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਖ ਦੇਹ ਲਹੀ, ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ। ਮਹਾਰਾਜ ਕਹਿੰਦੇ ਆਪਾਂ ਜੁਗਾਂ ਜੁਗਾਂ ਤੋਂ ਫਿਰ ਰਹੇ ਹਾਂ ਤੇ ਜੁਗਾਂ ਜੁਗਾਂ ਚੋਂ ਘੁੰਮਦੇ ਹੋਏ ਹੁਣ ਸਾਨੂੰ ਇਹ ਮਨੁੱਖਾ ਜਾਮਾ ਮਿਲਿਆ ਹੈ। ਅਸੀਂ ਫਿਰ ਵੀ ਪਰਮੇਸ਼ਰ ਨੂੰ ਨਹੀਂ ਜਪਦੇ। ਸੋ ਗੁਰਮੁਖ ਪਿਆਰਿਓ, ਜੋ ਮਹਾਰਾਜ ਦੀ ਬਾਣੀ ਸਾਨੂੰ ਉਪਦੇਸ਼ ਕਰ ਰਹੀ ਹੈ, ਬਾਰ-ਬਾਰ ਮਹਾਰਾਜ ਸਾਨੂੰ ਹੁਕਮ ਕਰ ਰਹੇ ਹਨ ਕਿ ਹੇ ਜੀਵ, ਸਾਧ ਸੰਗਤ ਵਿੱਚ ਆ ਕੇ ਨਾਮ ਜਪ, ਨਾਮ ਸਿਮਰਨ ਕਰ, ਪਰਮੇਸ਼ਰ ਨੂੰ ਚੇਤੇ ਕਰ। ਬਾਰ-ਬਾਰ ਮਹਾਰਾਜ ਨੇ ਬਾਰ-ਬਾਰ ਕਹਿਣ ਦਾ ਮਤਲਬ, ਕਿਉਂਕਿ ਸਾਡਾ ਜਿਹੜਾ ਮਨ ਹੈ ਗੁਰਮੁਖ ਪਿਆਰਾ, ਇੱਕ ਵਾਰ ਸਮਝਾਏ ਤੇ ਨਹੀਂ ਸਮਝਦਾ। ਇਸ ਕਰਕੇ ਇਹਨੂੰ ਬਾਰ-ਬਾਰ ਦੱਸਣਾ ਪੈਂਦਾ ਹੈ, ਸਮਝਾਉਣਾ ਪੈਂਦਾ ਹੈ, ਕਿਉਂਕਿ ਬਾਰ-ਬਾਰ ਇਹ ਵਿਚਾਰਾਂ 'ਚ ਆ ਜਾਂਦਾ ਹੈ। ਇਹ ਮਾਇਆ ਦਾ ਮੋਹਿਆ ਹੋਇਆ, ਮਾਇਆ ਇਸ ਨੂੰ ਮੋਹ ਵਿੱਚ ਫਸਾ ਲੈਂਦੀ ਹੈ। ਕਦੀ ਸੰਸਾਰ ਦਾ ਮੋਹ ਤੇ ਕਦੀ ਪਰਿਵਾਰ ਦਾ ਮੋਹ ਤੇ ਕਦੀ ਪਦਾਰਥਾਂ ਦਾ ਮੋਹ, ਕਦੀ ਵਡਿਆਈਆਂ ਦਾ ਮੋਹ। ਇਹ ਸੰਸਾਰੀ ਮਮਤਾ ਗੁਰਮੁਖ ਪਿਆਰਿਓ ਇਹਨੂੰ ਨਾਮ ਜਪਣ ਨਹੀਂ ਦਿੰਦੀ।
ਇਸ ਕਰਕੇ ਭੁੱਲਿਆ ਭਟਕਿਆ ਹੋਇਆ ਸੰਸਾਰ ਵਿੱਚ ਫਿਰਦਾ ਹੈ ਤੇ ਮਹਾਰਾਜ ਇਸ ਨੂੰ ਬਾਰ-ਬਾਰ ਚੇਤੇ ਕਰਾਉਂਦੇ ਹਨ, ਬਾਰ-ਬਾਰ ਚੇਤੇ ਕਰਾਉਂਦੇ ਹਨ, ਸਿਮਰੋ, ਸਿਮਰੋ, ਸਿਮਰੋ। ਮਹਾਰਾਜ ਕਹਿੰਦੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਕਿ ਆਪਣੇ ਮਨ ਦੇ ਅੰਦਰੋਂ ਇਹ ਜੋ ਵਿਚਾਰਾਂ ਦੇ ਕਲਾ ਕਲੇਸ਼ ਚੱਲ ਰਹੇ ਹਨ, ਇਹਨਾਂ ਨੂੰ ਸਿਮਰ ਸਿਮਰ ਕੇ ਮਿਟਾ ਲਓ। ਗੁਰਮੁਖ ਪਿਆਰਿਓ, ਜਿਹੜਾ ਮਨ ਸਾਧ ਸੰਗਤ ਚ ਆ ਕੇ ਪਰਮੇਸ਼ਰ ਦਾ ਨਾਂ ਨਹੀਂ ਨਾ ਜਪਦਾ, ਤੇ ਉਹ ਬਾਹਰ ਸੰਸਾਰ ਵਿੱਚ ਭਟਕਦਾ ਫਿਰਦਾ ਹੈ। ਤੇ ਉਹ ਸੰਸਾਰ ਵਿੱਚ ਭਟਕਦਾ ਫਿਰਦਾ ਹੈ ਕਲਾ ਕਲੇਸ਼ ਵਿੱਚ, ਉਹਦਾ ਮੋਹ ਵੀ ਕਲਾ ਕਲੇਸ਼ ਨਾਲ ਹੀ ਹੈ। ਕਿਉਂਕਿ ਸੰਸਾਰ ਵਿੱਚ ਵਿਚਰਦਿਆਂ ਸਹਿਜੇ ਦੁੱਖ ਸੁੱਖ ਜੀਵਨ 'ਚ ਆਉਂਦੇ ਰਹਿੰਦੇ ਆ, ਤੇ ਇਹ ਮਨ ਉਹਨਾਂ ਦੁੱਖਾਂ ਸੁੱਖਾਂ 'ਚ ਪਿਆ, ਗੁਰਮੁਖ ਪਿਆਰਿਓ, ਸੰਸਾਰ 'ਚ ਵਿਚਰਦਾ ਰਹਿੰਦਾ ਤੇ ਕਦੀ ਵੀ ਇਹਨੂੰ ਆਪਣੇ ਪਰਮੇਸ਼ਰ ਪਿਤਾ ਦੀ ਯਾਦ ਨਹੀਂ ਆਉਂਦੀ, ਕਦੀ ਇਹਨੂੰ ਆਪਣੇ ਘਰ ਦੀ ਯਾਦ ਨਹੀਂ ਆਉਂਦੀ। ਤੇ ਇਸ ਤਰ੍ਹਾਂ ਹੀ ਜਨਮਾਂ ਜਨਮਾਂ ਤੋਂ ਇਹ ਮਾਇਆ 'ਚ ਖੇਡਦਾ ਖੇਡਦਾ, ਮਾਇਆ ਨਾਲ ਖੇਡਦਾ ਖੇਡਦਾ ਗੁਰਮੁਖ ਪਿਆਰਿਓ ਪਰਮੇਸ਼ਰ ਤੋਂ ਇੰਨਾ ਦੂਰ ਚਲਾ ਗਿਆ ਵੀ ਹੁਣ ਇਹਨੂੰ ਨਾ ਤੇ ਆਪਣੀ ਪਛਾਣ ਆ, ਨਾ ਇਹਨੂੰ ਆਪਣੇ ਘਰ ਦੀ ਪਛਾਣ ਆ, ਨਾ ਇਹਨੂੰ ਆਪਣੇ ਪਿਤਾ ਦੀ ਪਛਾਣ ਆ, ਨਾ ਆਪਣੇ ਪਿਤਾ ਦਾ ਹੁਕਮ ਪਛਾਣਦਾ। ਸੋ ਗੁਰਮੁਖ ਪਿਆਰਿਓ, ਇਸ ਕਰਕੇ ਸਾਨੂੰ ਬਾਰ-ਬਾਰ, ਬਾਰ-ਬਾਰ ਯਾਦ ਕਰਾਇਆ ਜਾਂਦਾ ਹੈ, ਜਪ ਲਓ, ਜਪ ਲਓ, ਜਪ ਲਓ, ਲਾਹਾ ਲੈ ਲਓ। ਮਹਾਰਾਜ ਕਹਿੰਦੇ, ਮਨੁੱਖਾ ਦੇਹੀ ਤੈਨੂੰ ਮਿਲੀ ਨਾਮ ਜਪਣ ਨੂੰ, ਤੈਨੂੰ ਲਾਹਾ ਲੈਣ ਵਾਸਤੇ, ਤੈਨੂੰ ਭਵਜਲ ਤਰਨ ਵਾਸਤੇ, ਤੈਨੂੰ ਆਪਣਾ ਜਨਮ ਮਰਨ ਦਾ ਇਹ ਨਿਬੇੜਾ ਕਰਨ ਵਾਸਤੇ, ਇਹ ਚੱਕਰ ਖਤਮ ਕਰਨ ਵਾਸਤੇ ਮਿਲੀ। ਸੋ ਗੁਰਮੁਖ ਪਿਆਰਿਓ, ਮਨ ਇੰਨਾ ਮਾਇਆ ਦਾ ਮੋਹਿਆ ਹੋਇਆ ਹੈ ਕਿ ਇਸ ਨੂੰ ਕੁਛ ਵੀ ਯਾਦ ਨਹੀਂ। ਬਾਰ-ਬਾਰ ਇਹਨੂੰ ਯਾਦ ਕਰਾਉਣ ਤੇ, ਬਾਰ-ਬਾਰ ਇਹਨੂੰ ਯਾਦ ਕਰਾਉਣ ਤੇ ਵੀ ਯਾਦ ਨਹੀਂ ਆਉਂਦਾ। ਐਸਾ ਮਾਇਆ 'ਚ ਗੂੜ੍ਹੀ ਨੀਂਦ 'ਚ ਸੌਂ ਗਿਆ ਮਨ ਸਾਡਾ। ਜਿਸ ਤਰ੍ਹਾਂ ਜੀਵ ਸੁਪਨੇ ਵਿੱਚ ਦੁੱਖਾਂ ਸੁੱਖਾਂ 'ਚ ਪਿਆ ਰਹਿੰਦਾ, ਉਹਦੀ ਕੋਈ ਬਾਤ ਨਹੀਂ ਪੁੱਛਦਾ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਹੀ ਇਹ ਸੰਸਾਰ ਇਹਦੇ ਵਾਸਤੇ ਸੁਪਨਾ ਹੈ, ਕੋਈ ਇਹਦੀ ਬਾਤ ਪੁੱਛਣ ਵਾਲਾ ਨਹੀਂ। ਪਰ ਇਹ ਬਾਰ-ਬਾਰ ਇਹਨੂੰ ਪੰਜ ਦੁਖੀ ਵੀ ਕਰਦੇ, ਬਾਰ-ਬਾਰ ਉੱਥੇ ਜਾਂਦਾ ਆ, ਬਾਰ-ਬਾਰ ਉੱਥੇ ਜਾਂਦਾ। ਇਸ ਤਰ੍ਹਾਂ ਇਹ ਸੰਸਾਰ ਦੇ ਵਿੱਚ ਧੱਕੇ ਖਾ ਰਿਹਾ। ਮੈਨੂੰ ਕੋਈ ਸੋਲਿਊਸ਼ਨ ਨਹੀਂ ਪਤਾ ਵੀ ਇਹਨਾਂ ਚੱਕਰਾਂ ਚੋਂ ਨਿਕਲਣ ਦਾ ਸੋਲਿਊਸ਼ਨ ਕੀ ਆ, ਕਿੱਦਾਂ ਮੈਂ ਸੱਚੀ ਸੰਗਤ 'ਚ ਜੁੜਾਂ, ਕਿੱਦਾਂ ਮੈਂ ਨਾਮ ਅਭਿਆਸ ਕਰਾਂ, ਗੁਰੂ ਦਾ ਗਿਆਨ ਪ੍ਰਾਪਤ ਕਰਾਂ। ਸੋ ਗੁਰਮੁਖ ਪਿਆਰਿਓ, ਐਸਾ ਇਹ ਜਿਹੜਾ ਮਨ ਆ, ਇਹ ਭੁੱਲਿਆ ਫਿਰਦਾ, ਭਟਕਿਆ ਫਿਰਦਾ ਸੰਸਾਰ 'ਚ।
ਇਹ ਸਭ ਕੁਝ ਜਾਣਦਾ ਹੋਇਆ ਵੀ ਗੁਰਮੁਖ ਪਿਆਰਿਓ ਮਾਇਆ 'ਚ ਡਿੱਗਿਆ। ਸਭ ਕੁਝ ਜਾਣਦਾ ਹੋਇਆ ਇਹ ਅਣਜਾਣ ਬਣਿਆ ਹੋਇਆ ਹੈ। ਇਸ ਕਰਕੇ ਮਹਾਰਾਜ ਨੇ ਇਹਦੀ ਇਸ ਅਵਸਥਾ 'ਚ ਇਸ ਨੂੰ ਗਾਫਲ ਵੀ ਕਹਿ ਤਾ ਕਿ ਇਹ ਗਾਫਲ ਹੋਇਆ, ਆਕੀ ਹੋ ਗਿਆ। ਸੋ ਮਹਾਰਾਜ ਗੁਰਬਾਣੀ ਵਿੱਚ ਫਰਮਾਨ ਕਰਦੇ ਹਨ, ਮਨ ਜਾਣਤ ਹੈ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕਸੁਲਾਤ, ਹਾਥ ਦੀਪ ਕੂਏਂ ਪਰੇ। ਸੋ ਮਹਾਰਾਜ ਇਹਦਾ ਬਾਣੀ ਵਿੱਚ ਗੁਰਮੁਖ ਪਿਆਰਿਓ ਸਾਨੂੰ ਦੱਸ ਰਹੇ ਹਨ ਸਾਡੇ ਮਨ ਦੀ ਅਵਸਥਾ। ਗੁਰਮੁਖ ਪਿਆਰਿਓ, ਸਾਡਾ ਮਨ ਸਾਧ ਸੰਗਤ 'ਚ ਆ ਕੇ ਬੈਠੇ, ਗੁਰਮੁਖ ਜਨਾਂ ਦੀ ਕੋਈ ਬਾਤ ਸੁਣੇ, ਕੋਈ ਵਿਚਾਰੇ, ਤਾਂ ਕੋਈ ਜੀਵਨ 'ਚ ਇਸ ਨੂੰ ਸੇਧ ਮਿਲੇ, ਕਿਤੇ ਗਿਆਨ ਦੀ ਕਿਰਨ ਇਹਦੇ ਹਿਰਦੇ 'ਚ ਪੈ ਜਾਵੇ। ਗੁਰਮੁਖ ਪਿਆਰਿਓ, ਇਹਦੇ ਹਿਰਦੇ ਤੇ ਪੈ ਜਾਵੇ ਕੋਈ ਗਿਆਨ ਦੀ ਕਿਰਨ, ਤੇ ਤਾਂ ਗੁਰਮੁਖ ਪਿਆਰਿਓ ਇਹਨੂੰ ਕੋਈ ਅੱਗੇ ਦਿਸੇ। ਸੋ ਐਸੇ ਸਾਡੇ ਜਿਹੜੇ ਮਨ ਦੀ ਆ ਇਹ ਹਾਲਤ ਹੋਈ ਪਈ ਆ, ਇਹ ਕੁਛ ਵੀ ਆਪਣੇ ਇਹਨਾਂ ਵਿਕਾਰਾਂ ਚੋਂ ਨਿਕਲਣ ਦਾ ਗੁਰਮੁਖ ਪਿਆਰਿਓ ਇਹ ਨਹੀਂ ਕੋਈ ਹੀਲਾ ਵਸੀਲਾ ਕਰਦਾ। ਤੇ ਮਹਾਰਾਜ ਇਸ ਦੇ ਬਾਰੇ ਚ ਬਾਣੀ ਚ ਦੱਸਦੇ ਹਨ, ਮਾਨਸ ਦੇਹ ਬਹੁਰ ਪਾਵੈ, ਕਛੂ ਉਪਾਉ ਮੁਕਤ ਕਾ ਕਰ। ਨਾਨਕ ਕਹਿਤ ਗਾਏ ਕਰੁਣਾ ਮੈ, ਭਵ ਸਾਗਰ ਕੇ ਪਾਰ ਉਤਰੇ। ਸੋ ਮਹਾਰਾਜ ਤਾਂ ਬਾਣੀ ਵਿੱਚ ਬਹੁਤ ਸਮਝਾਉਣਾ ਕਰ ਰਹੇ ਹਨ ਕਿ ਹੁਣ ਤੈਨੂੰ ਸਮਾਂ ਮਿਲਿਆ ਤੇ ਹੁਣ ਤੂੰ ਕੋਈ ਨਾ ਕੋਈ ਮੁਕਤੀ ਦਾ ਉਪਾਅ ਕਰ, ਕੋਈ ਪਰਮੇਸ਼ਰ ਦੇ ਅੱਗੇ ਕਰੁਣਾਮਈ ਅਰਦਾਸ ਬੇਨਤੀ ਕਰ, ਕੋਈ ਤੇਰੇ ਅੰਦਰ ਬੈਰਾਗ ਆਵੇ ਤਾਂ ਮਾਲਕ ਅੱਗੇ ਤੂੰ ਬੇਦੜੀ ਜੋਦੜੀ ਕਰੇ, ਤਾਂ ਕਿਤੇ ਤੈਨੂੰ ਭਵ ਸਾਗਰ ਪਾਰ ਤੋਂ ਉਤਰਨ ਦਾ ਮਾਲਕ ਕੋਈ ਤਰੀਕਾ ਜੁਗਤੀ ਤੇਰੇ ਤੱਕ ਪਹੁੰਚਾਉਣ। ਸੋ ਗੁਰਮੁਖ ਪਿਆਰਿਓ, ਐਸੀ ਸਾਡੇ ਮਨਾਂ ਦੀ ਹਾਲਤ ਹੋਈ, ਐਸੇ ਘੋਰ ਕਲਯੁਗ ਦੇ ਵਿੱਚ ਇਹਦੀ ਸਾਰੀ ਜਿਹੜੀ ਮਹਾਰਾਜ ਨੇ ਦੱਸਿਆ ਹੈ ਵੀ ਇਹਦੀ ਮੱਤ ਦੇ ਉੱਪਰ ਐਸਾ ਪਰਦਾ ਪੈ ਗਿਆ, ਐਸਾ ਇਹਦਾ ਜਿਹੜਾ ਮਨ ਆ ਉਹ ਵਿਚਾਰਾਂ ਤੇ ਵਿਕਾਰਾਂ 'ਚ ਨਿਕਲ ਗਿਆ ਵੀ ਇਹਨੂੰ ਐਸਾ ਮਾਇਆ ਦਾ ਗੁਬਾਰ ਚੜ੍ਹ ਗਿਆ ਵੀ ਹੁਣ ਇਹਨੂੰ ਕੁਛ ਵੀ ਅੱਗੇ ਦਿਸਦਾ ਨਹੀਂ। ਸੋ ਮਹਾਰਾਜ ਜੀ ਕਿਰਪਾ ਕਰਨ ਤੇ ਇਹ ਜੀਵ ਦਾ ਕਿਤੇ ਪਾਰ ਉਤਾਰਾ ਹੋ ਸਕਦਾ, ਕਿਉਂਕਿ ਇਸ ਸੰਸਾਰ ਦੇ ਵਿੱਚ ਗੁਰਮੁਖ ਪਿਆਰੇ ਵਿਰਲੇ ਜੀਵ ਨੇ ਜਿਹੜੇ ਜਾਗਦੇ ਨੇ ਤੇ ਸੰਸਾਰ ਨੂੰ ਜਗਾ ਰਹੇ ਨੇ। ਬਾਕੀ ਤੇ ਸਾਰਾ ਸੰਸਾਰ ਮਾਇਆ ਵਿੱਚ ਸੁੱਤਾ ਪਿਆ। ਤੇ ਮਹਾਰਾਜ ਕਹਿੰਦੇ ਵੀ ਚੌ ਵਰਨਾਂ ਦੇ ਵਿੱਚ ਕੋਈ ਜੀਵ ਹੀ ਜਾਗਦਾ ਆ, ਤੇ ਜਿਹੜਾ ਜਾਗਦਾ ਆ ਉਹ ਕਾਲ ਤੋਂ, ਜਮਾਂ ਤੋਂ ਛੁੱਟ ਜਾਂਦਾ ਆ।
ਤੇ ਉਹ ਸੰਸਾਰ ਵਿੱਚ ਜਾਗਦਾ ਹੈ। ਮਹਾਰਾਜ ਕਹਿੰਦੇ ਉਹ ਸੰਸਾਰ ਵਿੱਚ ਜਾਗਦਾ ਆ ਜਿਸ ਦੇ ਨੇਤਰਾਂ 'ਚ ਇਹ ਗਿਆਨ ਵਸ ਗਿਆ। ਮਹਾਰਾਜ ਬਾਣੀ 'ਚ ਵੀ ਫਰਮਾਨ ਕਰਦੇ ਨੇ, ਚਹੁ ਵਰਨਾਂ ਵਿੱਚ ਜਾਗੈ ਕੋਏ, ਜਮੇ ਕਾਲ ਤੇ ਛੂਟੈ ਸੋਏ। ਕਹਿਤ ਨਾਨਕ ਜਨ ਜਾਗੈ ਸੋਏ, ਗਿਆਨ ਅੰਜਨ ਜਾ ਕੀ ਨੇਤਰੀ ਹੋਏ। ਸੋ ਜਿਨ੍ਹਾਂ ਦੇ ਮਹਾਰਾਜ ਦੀ ਗਿਆਨ ਦੀ ਕਿਰਨ ਪੈ ਜਾਂਦੀ ਹੈ ਗੁਰਮੁਖ ਪਿਆਰਿਓ ਹਿਰਦੇ ਤੇ, ਉਹ ਜੀਵ ਇਸ ਸੰਸਾਰ ਵਿੱਚ ਜਾਗਦੇ ਹਨ। ਗੁਰਮੁਖ ਪਿਆਰਿਓ, ਜੇ ਕਿਤੇ ਜੀਵ ਦੇ ਅੰਦਰ ਬ੍ਰਹਮ ਗਿਆਨ ਦੀ ਕਿਰਨ ਪੈ ਜਾਵੇ ਤਾਂ ਇਹ ਵਿਕਾਰਾਂ ਤੋਂ ਛੁੱਟ ਜਾਵੇ, ਇਹ ਅਗਨ ਤੋਂ ਛੁੱਟ ਜਾਵੇ ਗੁਰਮੁਖ ਪਿਆਰੇ, ਤਾਂ ਕਿਤੇ ਇਹ ਅੱਗੇ ਮਾਲਕ ਦੇ ਦਰ ਤੇ ਪ੍ਰਵਾਨ ਹੋਏ। ਸਾਡਾ ਮਨ ਸੰਸਾਰ ਦੇ ਵਿੱਚ ਆਪਣੀ ਮਤ ਅਨੁਸਾਰ ਵਿਚਰਨ ਦੇ ਕਾਰਨ ਇਹ ਸਮਝਦਾ ਆ ਕਿ ਸ਼ਾਇਦ ਮੈਂ ਆਪਣੇ ਹਠ ਕਰਮ ਨਾਲ ਜਾਂ ਆਪਣੀ ਮਤ ਅਨੁਸਾਰ ਭਗਤੀ ਕਰਕੇ ਸੰਸਾਰ ਤੋਂ ਛੁੱਟ ਜਾਂਗਾ, ਭਵਜਲ ਤੋਂ ਪਾਰ ਲੰਘ ਜਾਂਗਾ। ਪਰ ਗੁਰਮੁਖ ਪਿਆਰਿਓ, ਇਹ ਵੀ ਇੱਕ ਸੱਚਾਈ ਹੈ ਤੇ ਅਟਲ ਸੱਚਾਈ ਹੈ ਕਿ ਜਦ ਤੱਕ ਅਸੀਂ ਸੱਚੀ ਸੰਗਤ ਵਿੱਚ, ਸਾਧੂਆਂ ਦੀ ਸੰਗਤ ਵਿੱਚ ਨਹੀਂ ਆਉਂਦੇ, ਗੁਰੂ ਦੀ ਸੰਗਤ ਵਿੱਚ ਨਹੀਂ ਆਉਂਦੇ ਗੁਰਮੁਖ ਪਿਆਰਿਓ, ਸਾਨੂੰ ਗਿਆਨ ਆ ਹੀ ਨਹੀਂ ਸਕਦਾ। ਤੇ ਜਦ ਤੱਕ ਗੁਰਮੁਖ ਪਿਆਰਿਓ ਸਾਨੂੰ ਗਿਆਨ ਹੀ ਨਹੀਂ ਆ ਸਕਦਾ, ਅਸੀਂ ਭਗਤੀ ਮਾਰਗ ਤੇ ਚੱਲ ਹੀ ਨਹੀਂ ਸਕਦੇ ਔਰ ਨਾ ਹੀ ਭਵ ਸਾਗਰ ਪਾਰ ਹੋ ਸਕਦੇ। ਸੋ ਮਹਾਰਾਜ ਬਾਣੀ 'ਚ ਵੀ ਦੱਸਦੇ ਨੇ ਵੀ ਜਦੋਂ ਤੋਂ ਸੰਸਾਰ ਬਣਿਆ ਹੈ ਉਦੋਂ ਤੋਂ ਹੀ ਇਹ ਮਹਾਰਾਜ ਨੇ ਸਿਧਾਂਤ ਬਣਾ ਦਿੱਤੇ ਆ ਵੀ ਗੁਰੂ ਬਿਨਾਂ ਨਾ ਤੇ ਸਾਨੂੰ ਨਾਮ ਪ੍ਰਾਪਤ ਹੁੰਦਾ ਹੈ ਤੇ ਨਾ ਅਸੀਂ ਗੁਰੂ ਬਿਨਾਂ ਤਰ ਸਕਦੇ ਹਾਂ। ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮੇ ਨਾਰਦ ਵੇਦ ਵਿਆਸੈ ਕੋਏ। ਮਹਾਰਾਜ ਕਹਿੰਦੇ ਬ੍ਰਹਮਾ ਜੀ ਨੂੰ ਪੁੱਛ ਲਓ, ਨਾਰਦ ਜੀ ਨੂੰ ਪੁੱਛ ਲਓ ਤੇ ਵੇਦ ਵਿਆਸ ਜੀ ਜਿਨ੍ਹਾਂ ਵੇਦ ਰਚੇ ਲਿਖੇ ਉਹਨਾਂ ਨੂੰ ਪੁੱਛ ਲਓ ਕਿ ਉਹ ਵੀ ਗੁਰੂ ਦੇ ਗਿਆਨ ਬਿਨਾਂ ਨਹੀਂ ਤਰੇ। ਸੋ ਗੁਰੂ ਦੇ ਗਿਆਨ ਬਿਨਾਂ ਤੇ ਗੁਰੂ ਬਿਨਾਂ ਅੰਦਰ ਦੀ ਤਪਸ਼, ਅੰਦਰ ਦੀ ਅਗਨ ਗੁਰਮੁਖ ਪਿਆਰਿਓ ਨਹੀਂ ਜਾਂਦੀ। ਕਿਉਂਕਿ ਜੇ ਜੀਵ ਆਪਣੀ ਮਤ ਅਨੁਸਾਰ ਹੀ ਗਿਆਨ ਪ੍ਰਾਪਤ ਕਰ ਲੇ ਤੇ ਗੁਰਮੁਖ ਪਿਆਰਿਓ ਉਹਦੀ ਹਉਮੈ ਕਦੀ ਨਹੀਂ ਮਰ ਸਕਦੀ ਤੇ ਨਾ ਹੀ ਉਹ ਅੱਗੇ ਪ੍ਰਵਾਨ ਹੋ ਸਕਦਾ। ਉਹ ਗੁਰੂ ਨੂੰ ਹੀ ਇਹ ਮਹਾਰਾਜ ਨੇ ਦਰਜਾ ਦਿੱਤਾ ਆ, ਗੁਰੂ ਨੂੰ ਹੀ ਇਹ ਅਖਤਿਆਰ ਦਿੱਤਾ ਆ ਕਿ ਗੁਰੂ ਹੀ ਸਾਨੂੰ ਦਰਗਾਹ ਦੇ ਵਿੱਚ ਮੁਕਤ ਕਰਾ ਸਕਦਾ ਆ। ਸੋ ਐਸੇ ਸਾਧ ਜਨਾਂ ਦੀ ਸੰਗਤ ਸਾਨੂੰ ਬੈਠਣਾ ਚਾਹੀਦਾ ਹੈ ਜਿਹੜੇ ਸਾਨੂੰ ਇਹ ਬਖਸ਼ਿਸ਼ ਕਰਨ, ਸਾਨੂੰ ਗੁਰੂ ਦਾ ਮੰਤਰ ਜਪਣ ਦੀ ਵਿਧੀ ਜੁਗਤੀ ਦੱਸਣ ਤੇ ਸਾਨੂੰ ਨਾਮ ਦੇ ਨਾਲ ਜੋੜਨ ਗੁਰਮੁਖ ਪਿਆਰੇ।
ਸੋ ਜਪਜੀ ਸਾਹਿਬ ਵਿੱਚ ਵੀ ਮਹਾਰਾਜ ਲਿਖਦੇ ਨੇ ਕਿ ਜੇ ਕੋਈ ਜੀਵ ਆਪੋਂ ਹੀ ਕਹੇ ਕਿ ਮੈਂ ਪਰਮੇਸ਼ਰ ਨੂੰ ਮਿਲ ਲਿਆ, ਜਾਂ ਕਹੇ ਕਿ ਮੈਂ ਪਰਮੇਸ਼ਰ ਨੂੰ ਆਪਣੇ ਆਪ ਹੀ ਜਾਣ ਆਇਆ ਹਾਂ, ਦਰਗਾਹ ਵਿੱਚ ਜਾ ਕੇ ਵੀ ਇਜ਼ਹਾਰ ਕਰੇ ਕਿ ਮੈਂ ਪਰਮੇਸ਼ਰ ਨੂੰ ਜਾਣ ਕੇ ਆਇਆ ਹਾਂ, ਤੇ ਮਹਾਰਾਜ ਉਸ ਦੀ ਉੱਥੇ ਕੋਈ ਵੀ ਇੱਜ਼ਤ ਨਹੀਂ ਰੱਖਦੇ, ਉਹਦਾ ਕੋਈ ਪਰਦਾ ਕਾਜ ਨਹੀਂ ਢੱਕਦੇ ਗੁਰਮੁਖ ਪਿਆਰਿਓ। ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆ ਨਾ ਸੋਹੈ। ਮਹਾਰਾਜ ਜਪਜੀ ਸਾਹਿਬ 'ਚ ਲਿਖਦੇ ਆ ਕਿ ਜੇ ਕੋਈ ਕਹੇ ਕਿ ਮੈਂ ਆਪਣੇ ਆਪ ਹੀ ਪਰਮੇਸ਼ਰ ਨੂੰ ਜਾਣ ਲਿਆ ਤੇ ਸਮਝ ਲਿਆ, ਤੇ ਮਹਾਰਾਜ ਕਹਿੰਦੇ ਉਹ ਉੱਥੇ ਸੋਹੰਦਾ ਨਹੀਂ ਹੈ, ਭਾਵ ਉਹਦੀ ਕੋਈ ਸ਼ੋਭਾ ਵਡਿਆਈ ਨਹੀਂ ਉੱਥੇ, ਉਸ ਨੂੰ ਕੋਈ ਇੱਜ਼ਤ ਨਹੀਂ ਮਿਲਦੀ ਗੁਰਮੁਖ ਪਿਆਰਿਓ। ਸੋ ਐਸੇ ਮਹਾਰਾਜ ਦਾ ਫਰਮਾਨ ਹੈ। ਸਾਡਾ ਮਨ ਭਾਵੇਂ ਕਿੱਧਰ ਵੀ ਭਟਕੀ ਜਾਵੇ, ਕਿੰਨੇ ਵੀ ਜਨਮ ਗਵਾ ਲਏ ਗੁਰਮੁਖ ਪਿਆਰਿਓ, ਪਰ ਇਹ ਉਦੋਂ ਤੱਕ ਮੁਕਤ ਨਹੀਂ ਹੋ ਸਕਦਾ ਜਦੋਂ ਤੱਕ ਇਹ ਸੱਚੇ ਸਾਧੂ ਦੀ ਸ਼ਰਨ 'ਚ ਨਹੀਂ ਆਉਂਦਾ ਤੇ ਗੁਰਮੰਤਰ ਲੈ ਕੇ ਅਭਿਆਸ ਨਹੀਂ ਕਰਦਾ। ਇਹ ਜਨਮ ਦਰ ਜਨਮ ਭਟਕੀ ਜਾ ਰਿਹਾ ਹੈ ਤੇ ਆਪਣੇ ਜਨਮ ਖਰਾਬ ਕਰ ਰਿਹਾ, ਆਪਣਾ ਸਮਾਂ ਖਰਾਬ ਕਰ ਰਿਹਾ ਹੈ ਤੇ ਬਾਰ-ਬਾਰ ਜੂਨਾਂ ਵਿੱਚ ਜਾਈ ਜਾਂਦਾ ਹੈ। ਪਰ ਗੁਰਮੁਖ ਪਿਆਰਿਓ, ਸੋਝੀ ਇਹਨੂੰ ਸੰਗਤ 'ਚ ਆ ਕੇ ਹੀ ਆਉਣੀ ਹੈ। ਆਪਣੇ ਯਤਨਾਂ ਨਾਲ ਕੀਤੀ ਹੋਈ ਕੋਈ ਭਗਤੀ, ਕੋਈ ਹਠ ਕਰਮ ਮਾਲਕ ਦੇ ਦਰ ਤੇ ਪ੍ਰਵਾਨ ਨਹੀਂ ਆ। ਇਹ ਕੀਤੇ ਹੋਏ ਹਠ ਕਰਮ, ਕੀਤੇ ਹੋਏ ਤਪ ਗੁਰਮੁਖ ਪਿਆਰਿਓ, ਸਾਨੂੰ ਮਾਲਕ ਦੇ ਨਾਲ ਨਹੀਂ ਮਿਲਾ ਸਕਦੇ ਤੇ ਨਾ ਹੀ ਮਾਲਕ ਦੇ ਦਰ ਤੋਂ ਕੋਈ ਸਾਨੂੰ ਸੋਭਾ ਵਡਿਆਈ ਮਿਲ ਸਕਦੀ ਆ। ਸੋ ਗੁਰੂ ਦੀ ਸੰਗਤ ਵਿੱਚ ਆ ਕੇ ਸਾਡਾ ਮਨ ਨੀਵਾਂ ਹੁੰਦਾ ਹੈ, ਸਾਡੀ ਹਉਮੈ ਹੰਕਾਰ ਨਸ਼ਟ ਹੁੰਦਾ ਗੁਰਮੁਖ ਪਿਆਰਿਓ, ਤਾਂ ਕਿਤੇ ਜਾ ਕੇ ਸਾਨੂੰ ਅੱਗੇ ਮਾਰਗ ਮਿਲਦਾ ਆ, ਤਾਂ ਸਾਨੂੰ ਕਿਤੇ ਉਸ ਦਰ ਦੀ ਸੋਝੀ ਪੈਂਦੀ ਆ, ਤਾਂ ਕਿਤੇ ਮਹਾਰਾਜ ਦੇ ਦਰ ਤੇ ਕੋਈ ਮਹਾਰਾਜ ਜੀ ਸਾਡੀ ਪੁੱਛ-ਗਿੱਛ ਕਰਦੇ ਨੇ। ਗੁਰਮੁਖ ਪਿਆਰਿਓ, ਇਹ ਹੈ ਤੇ ਮਾਰਗ ਔਖਾ ਏ, ਪਰ ਸਤਿਗੁਰੂ ਦੀ ਕਿਰਪਾ ਕਰਨ ਸਾਡੀ ਸਮਝ ਆ ਜਾਵੇ, ਸਾਡੀ ਸਮਝ 'ਚ ਆ ਜਾਵੇ ਤੇ ਅਸੀਂ ਉਸ ਹੁਕਮ ਨੂੰ ਮੰਨ ਲਈਏ, ਮੰਨ ਕੇ ਚੱਲੀਏ, ਆਪਣੀ ਹਉ ਨੂੰ ਮਾਰੀਏ, ਆਪਣੇ ਆਪੇ ਨੂੰ ਮਾਰੀਏ, ਤਾਂ ਗੁਰਮੁਖ ਪਿਆਰਿਓ, ਅਸੀਂ ਉਸ ਮਾਲਕ ਦੇ ਦਰ ਤੇ ਪ੍ਰਵਾਨ ਹੋ ਸਕਦੇ ਹਾਂ। ਬਾਰ-ਬਾਰ ਰਸਨਾ ਨਾਲ ਜਪਣਾ ਆ, ਬਾਰ-ਬਾਰ ਅਭਿਆਸ ਕਰਨਾ ਆ, ਮਹਾਰਾਜ ਅੱਗੇ ਬੇਨਤੀਆਂ ਜੋਦੜੀਆਂ ਕਰਨੀਆਂ, ਕਿਉਂਕਿ ਮਹਾਰਾਜ ਸਾਰੇ ਹੀ ਸਮਾਏ ਹੋਏ ਨੇ, ਪਰਿਪੂਰਨ ਹੈ ਵਾਹਿਗੁਰੂ ਜੀ। ਤੇ ਉਹਨਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਾਂ ਅਰਦਾਸਾਂ ਬੇਨਤੀਆਂ ਕਰੀ ਜਾਣੀਆਂ, ਪਰਮੇਸ਼ਰ ਕੋਲੋਂ ਪਰਮੇਸ਼ਰ ਦਾ ਨਾਮ ਮੰਗਣਾ ਹੈ।
ਸੰਸਾਰ ਪਦਾਰਥ, ਸੰਸਾਰਕ ਮਾਇਆ, ਇਹ ਆਪਾਂ ਜਨਮਾਂ 'ਚ ਵੀ ਇਹਨਾਂ 'ਚ ਹੀ ਖੇਡਦੇ ਆਏ। ਹੁਣ ਆਪਾਂ ਇਹਨਾਂ 'ਚ ਨਹੀਂ ਖੇਡਣਾ। ਪਹਿਲ ਗੁਰੂ ਦੇ ਨਾਮ ਨੂੰ, ਸਤਿਗੁਰਾਂ ਦੇ ਨਾਮ ਨੂੰ ਦੇਣੀ ਆ, ਵਾਹਿਗੁਰੂ ਜੀ ਦੇ ਨਾਮ ਨੂੰ ਦੇਣੀ ਆ। ਸਭ ਤੋਂ ਪਹਿਲਾਂ ਅਸੀਂ ਨਾਮ ਹੀ ਮੰਗਣਾ ਗੁਰਮੁਖ ਪਿਆਰਿਓ। ਨਾਮ ਨਾਲ ਜੁੜ ਜਾਈਏ, ਮਾਲਕ ਦੇ ਨਾਲ ਮਿਲਾਪ ਕਰ ਲਈਏ, ਆਪਣੇ ਅੰਦਰੋਂ ਔਗਣਾਂ ਪਾਪਾਂ ਨੂੰ ਖਤਮ ਕਰਕੇ ਉਸ ਮਾਰਗ ਤੇ ਚੱਲ ਜਾਈਏ ਤੇ ਮਹਾਰਾਜ ਸਾਨੂੰ ਕੋਈ ਕਮੀ ਰਹਿਣ ਹੀ ਨਹੀਂ ਦਿੰਦੇ। ਜਦੋਂ ਬੱਚਾ ਹੁਕਮ 'ਚ ਆ ਜਾਂਦਾ ਨਾ, ਤੇ ਮਾਤਾ ਪਿਤਾ ਨੂੰ ਸਾਰੇ ਉਹਦੇ ਜ਼ਰੂਰਤਾਂ ਲੋੜਾਂ ਦਾ ਭੇਤ ਹੁੰਦਾ, ਪਤਾ ਹੁੰਦਾ, ਤੇ ਮਾਲਕ ਫਿਰ ਬਿਨਾਂ ਬੋਲੇ ਹੀ ਸਾਰੇ ਕਾਰਜ ਕਰ ਦਿੱਤੇ। ਸੋ ਐਸਾ ਦੀਨ ਦਿਆਲ ਆ। ਤੇ ਜੇ ਕਿਤੇ ਕੋਈ ਲੋੜ ਹੋਵੇ ਵੀ ਤੇ ਮਾਲਕ ਅੱਗੇ ਅਰਦਾਸ ਬੇਨਤੀ ਕਰਕੇ ਮੰਗ ਸਕਦੇ ਆ। ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋਈ ਦੇਵੈ। ਸੋ ਗੁਰਮੁਖ ਪਿਆਰਿਓ, ਆਪਾਂ ਪਰਮੇਸ਼ਰ ਦਾ ਨਾਮ ਹੀ ਮੰਗਣਾ ਹੈ। ਜਦੋਂ ਨਾਮ ਮੰਗ ਲਾਂਗੇ ਤੇ ਸਾਡੀਆਂ ਸਾਰੀਆਂ ਹੀ ਭੁੱਖਾਂ ਮਰ ਜਾਣੀਆਂ ਨੇ। ਨਾਮ ਨਾਲ ਸਾਡੇ ਮਨ ਨੇ ਰਚਣਾ ਹੈ ਗੁਰਮੁਖ ਪਿਆਰਿਓ, ਨਾਮ ਨਾਲ ਹੀ ਰਚਣਾ ਹੈ, ਕਿਉਂਕਿ ਮਨ ਦੀ ਖੁਰਾਕ ਹੀ ਨਾਮ ਹੈ। ਮਨ ਤੇ ਅਗਿਆਨਤਾ ਦੇ ਵਿੱਚ ਪਦਾਰਥਾਂ ਦੀ ਭੁੱਖ ਲਾਈ ਬੈਠਾ, ਰਸਾਂ ਕਸਾਂ ਨੂੰ ਲਾਈ ਬੈਠਾ, ਇੱਕ ਇਹਨਾਂ ਰਸਾਂ ਕਸਾਂ ਨਾਲ ਰੱਜ ਜੂਗਾ। ਗੁਰਮੁਖ ਪਿਆਰੇ, ਜੋ ਇਹਦੀ ਖੁਰਾਕ ਹੀ ਨਹੀਂ ਹੈ, ਜੋ ਇਹਦੀ ਖੁਰਾਕ ਹੀ ਨਹੀਂ ਆ, ਤੇ ਇਹਦੀ ਭੁੱਖ ਕਿੱਦਾਂ ਤ੍ਰਿਪਤ ਹੋ ਜੂ? ਗੁਰਮੁਖ ਪਿਆਰਿਓ, ਇਹਦੀ ਜਿਹੜੀ ਖੁਰਾਕ ਉਹ ਹੈ ਹੀ ਨਾਮ ਰਸ। ਜਦੋਂ ਇਹ ਨਾਮ ਰਸ ਦੀ ਖੁਰਾਕ ਲਏਗਾ, ਇਹਨੇ ਰੱਜ ਜਾਣਾ ਗੁਰਮੁਖ ਪਿਆਰਿਓ। ਇਸ ਨਾਮ ਦੀ ਖੁਰਾਕ ਨਾਲ ਹੀ ਇਹਦਾ ਇਸ਼ਨਾਨ ਹੋਣਾ ਹੈ। ਇਹੀ ਇਹਦੀ ਖੁਰਾਕ ਹੈ ਗੁਰਮੁਖ ਪਿਆਰਿਓ। ਜਿਉਂ-ਜਿਉਂ ਅਸੀਂ ਪਰਮੇਸ਼ਰ ਦਾ ਨਾਮ ਜਪਾਂਗੇ, ਸਾਨੂੰ ਅੰਮ੍ਰਿਤ ਰਸ ਆਏਗਾ, ਸਾਡਾ ਮਨ ਰੱਜਦਾ ਜਾਏਗਾ, ਸਾਡੇ ਮਨ ਦੀ ਸਾਰੀਆਂ ਕਮਜ਼ੋਰੀਆਂ ਗੁਰਮੁਖ ਪਿਆਰਿਓ ਦੂਰ ਹੋ ਜਾਣੀਆਂ ਨੇ, ਤਕੜਾ ਹੋ ਜਾਣਾ, ਸਟਰੋਂਗ ਹੋ ਜਾਣਾ ਹੈ, ਪੰਜਾਂ ਨਾਲ ਲੜ ਲੜ ਕੇ ਸ਼ੇਰ ਬਣ ਜਾਣਾ ਇਹਨੇ ਗੁਰਮੁਖ ਪਿਆਰੇ। ਜਦੋਂ ਇਹ ਸ਼ੇਰ ਬਣ ਗਿਆ ਨਾ ਗੁਰਮੁਖ ਪਿਆਰੇ, ਤੇ ਇਹਨੂੰ ਸਾਰੀ ਸੋਝੀ ਆ ਜਾਣੀ। ਫਿਰ ਇਹਨੂੰ ਆਪਣੀ ਖੁਰਾਕ ਦੇ ਬਿਨਾਂ ਇਹਨੇ ਰਹਿਣਾ ਹੀ ਨਹੀਂ। ਫਿਰ ਬਾਰ-ਬਾਰ ਜਪੂਗਾ। ਆਪਾਂ ਇਹਨੂੰ ਜਪਣ ਤੇ ਲਾਈਏ, ਆਪਾਂ ਸਾਧ ਸੰਗਤ 'ਚ ਆ ਕੇ ਆਪਣੇ ਮਨ ਨੂੰ ਸੋਝੀ ਤਾਂ ਦਈਏ ਗੁਰਮੁਖ ਪਿਆਰੇ। ਸੋ ਇਸ ਤਰ੍ਹਾਂ ਕਰਕੇ ਆਪਾਂ ਇਸ ਮਾਰਗ ਤੇ ਚੱਲਣਾ ਆ, ਇਹਦੀ ਇਹਨੂੰ ਖੁਰਾਕ ਦੇਣੀ ਆ। ਨਾਮ ਰਸ ਇਹਦੀ ਖੁਰਾਕ ਹੈ ਗੁਰਮੁਖ ਪਿਆਰੇ। ਇਹ ਮਾਲਕ ਦੀਆਂ ਸਿਫਤ ਸਲਾਹਾਂ ਹੀ ਇਹਦੇ ਕੱਪੜੇ ਨੇ, ਤਰ੍ਹਾਂ ਤਰ੍ਹਾਂ ਦੇ ਵਸਤਰ ਨੇ। ਸਮਝੋ ਅਸੀਂ ਮਾਲਕ ਦੇ ਗੁਣ ਗਾ ਲਏ, ਵਡਿਆਈਆਂ ਗਾ ਲਈਆਂ, ਤੇ ਅਸੀਂ ਤਰ੍ਹਾਂ ਤਰ੍ਹਾਂ ਦੇ ਕੱਪੜੇ ਵਸਤਰ ਪਹਿਨ ਲਏ। ਗੁਰਮੁਖ ਪਿਆਰਿਓ, ਜੋ ਮਹਾਰਾਜ ਨੇ ਗੁਣ ਬਖਸ਼ਿਸ਼ ਕੀਤੇ ਸਾਨੂੰ, ਜਿਹਨੂੰ ਮਹਾਰਾਜ ਨੇ ਬਾਣੀ ਸਤੋਗੁਣ ਵੀ ਕਹਿ ਤਾ, ਜਤ, ਸਤ, ਸੰਤੋਖ, ਨਿਮਰਤਾ, ਦਇਆ, ਸਹਿਣਸ਼ੀਲਤਾ, ਇਹ ਸਾਰੇ ਇਹਦੇ ਸ਼ਿੰਗਾਰ ਨੇ।
ਇਹ ਸਾਡੇ ਮਨ ਆਤਮਾ ਦੇ ਸ਼ਿੰਗਾਰ ਨੇ ਗੁਰਮੁਖ ਪਿਆਰਿਓ। ਜੇ ਇਹਨੇ ਸਾਰੇ ਗੁਣ ਗ੍ਰਹਿਣ ਕਰ ਲਏ ਤੇ ਸਮਝੋ ਇਹਨੇ ਸਾਰੇ ਸ਼ਿੰਗਾਰ ਕਰ ਲਏ। ਇਹਦਾ ਗੁਰਮੁਖ ਪਿਆਰਿਓ ਮੇਕਅਪ ਆ, ਇਹ ਸੁਹਾਗਣਾਂ ਦਾ ਮੇਕਅਪ ਆ। ਇਹ ਗੁਰੂ ਦੀਆਂ ਸਿਫਤ ਸਲਾਹਾਂ, ਗੁਰੂ ਦੀਆਂ ਵਡਿਆਈਆਂ, ਇਹਦੇ ਤਰ੍ਹਾਂ ਤਰ੍ਹਾਂ ਦੇ ਵਸਤਰ ਨੇ। ਪਰਮੇਸ਼ਰ ਦਾ ਨਾਮ ਇਹਦੇ ਤਰ੍ਹਾਂ ਤਰ੍ਹਾਂ ਦੇ ਖਾਣ ਵਾਲੇ ਪਦਾਰਥ ਨੇ। ਸੋ ਗੁਰਮੁਖ ਪਿਆਰੇ, ਸਾਡੇ ਮਨ ਨੇ ਰੱਜ ਜਾਣਾ, ਅਘਾਏ ਜਾਣਾ ਆ ਜਦੋਂ ਅਸੀਂ ਨਾਮ ਦੇ ਨਾਲ ਜੁੜ ਕੇ, ਜਦੋਂ ਅਸੀਂ ਮਾਲਕ ਦੀ ਮਹਿਮਾ ਇਸ ਰਸਨਾ ਨਾਲ ਗਾਈ ਤੇ ਇਸ ਰਸਨਾ ਨੇ ਸਾਰੇ ਸਵਾਦਾਂ ਤੋਂ ਹਟ ਜਾਣਾ, ਦ੍ਰਿਸ਼ਟਮਾਨ ਜੋ ਮਾੜੇ ਸਵਾਦ ਲੱਗੇ ਨੇ, ਰਸ ਕਸ ਲੱਗੇ ਨੇ। ਸੋ ਨਾਮ ਰਸ ਦੀ ਜਿਹੜੀ ਐਸੀ ਤਾਕਤ ਆ ਕਿ ਜਿਹਦੇ ਨਾਲ ਇਹਨੇ ਤਾਕਤਵਰ ਹੋ ਜਾਣਾ ਹੈ। ਸੋ ਗੁਰਮੁਖ ਪਿਆਰਿਓ, ਮਹਾਰਾਜ ਸਾਰਿਆਂ ਤੇ ਕਿਰਪਾ ਕਰਨ। ਸਾਰੀ ਸੰਗਤ ਜੋ ਸੁਣ ਰਹੀ ਆ, ਸਾਰੀ ਸੰਗਤ ਜੋ YouTube ਰਾਹੀਂ ਵੀ ਸੁਣ ਰਹੀ ਆ, ਮਹਾਰਾਜ ਸਾਰਿਆਂ ਨੂੰ ਸੋਝੀ ਬਖਸ਼ਿਸ਼ ਕਰਨ। ਸੋ ਬਹੁਤ ਬਹੁਤ ਐਸੀ ਵਡਿਆਈ ਆ ਮਹਾਂਪੁਰਖਾਂ ਦੀ, ਭਾਈ ਸੇਵਾ ਸਿੰਘ ਜੀ ਧਰਮਾਲਾ, ਜਿਨ੍ਹਾਂ ਨੇ ਇਹ ਸਾਰੀਆਂ ਬਖਸ਼ਿਸ਼ਾਂ ਸਾਨੂੰ ਸੰਸਾਰ ਦੇ ਵਿੱਚ ਆ ਕੇ ਕੀਤੀਆਂ, ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਬਖਸ਼ ਕੇ ਵੀ ਨਵਾਜਿਆ, ਨਾਮ ਦੇ ਨਾਲ ਵੀ ਨਵਾਜਿਆ। ਐਸੇ ਗੁਰਮੁਖ ਪਿਆਰੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਹੁਣ ਵੀ ਮਹਾਂਪੁਰਖ ਆਪਾਂ ਨੂੰ ਸਾਰਾ ਮਾਰਗ ਅੱਗੇ ਸਮਝਾ ਰਹੇ ਨੇ ਤੇ ਆਪਾਂ ਸਾਧ ਸੰਗਤ ਵਿੱਚ ਆ ਕੇ ਇਹ ਮਾਰਗ ਨੂੰ ਸਮਝਣਾ ਹੈ ਤੇ ਆਪਣੇ ਮਨ ਨੂੰ ਉਸ ਮਾਰਗ ਤੇ ਚਲਾਉਣਾ ਹੈ। ਸੋ ਮਹਾਰਾਜ ਸਾਰਿਆਂ ਤੇ ਕਿਰਪਾ ਕਰਨ, ਆਪਦੀਆਂ ਬਖਸ਼ਿਸ਼ਾਂ ਲੁਟਾਉਣ, ਆਪਦੇ ਨਾਮ ਦੀਆਂ ਦਾਤਾਂ ਨਾਲ ਨਵਾਜਣ, ਸਾਰੀ ਸੰਗਤ ਤੇ ਕਿਰਪਾ ਦ੍ਰਿਸ਼ਟੀ ਕਰਨ ਕਿ ਅਸੀਂ ਸਾਧ ਸੰਗਤ ਵਿੱਚ ਜੁੜ ਕੇ ਰਹੀਏ, ਮਾਲਕ ਦੇ ਗੁਣ ਗਾਈਏ। ਜਦ ਤੱਕ ਅਸੀਂ ਮਾਲਕ ਦੇ ਗੁਣ ਨਾ ਗਾ ਲਈਏ ਤੇ ਸਾਡੇ ਮਨ ਨੂੰ ਸ਼ਾਂਤੀ ਨਾ ਆਵੇ, ਐਸੀ ਸਾਡੀ ਅਵਸਥਾ ਬਣ ਜਾਵੇ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਇਤ ਭੂਖੈ ਖਾਇ ਚਲੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੇ ਨਾਇ। ਸੋ ਇੰਨੀਆਂ ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਸਾਧ ਸੰਗਤ ਤੇ ਗੁਰੂ ਸਾਹਿਬ ਬਖਸ਼ਣ ਜੋ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।